ਤੇ ਮੁਗਲ ਸ਼ੈਲੀ ਦੇ ਇਹਨੂੰ ਬਣੇ ਆਲੇ। ਆਲਾ ਵੀ ਮੈਂ ਤੁਹਾਨੂੰ ਵਿਖਾਉਣਾ ਵੀ ਆਹ ਦੇਖੋ ਤੁਸੀਂ ਆਲਾ, ਆਹ ਵੇਖੋ ਵੀ ਇੱਥੋਂ ਕਿੰਨਾ ਸੋਹਣਾ ਵੇਖਣ ਨੂੰ ਲੱਗਦਾ ਵਾ ਵੀ ਜਦੋਂ ਇਹ ਪੂਰਾ ਮੁਕੰਮਲ ਹੋਇਆ ਨਾ ਵੀ ਉਦੋਂ ਕਿੰਨਾ ਸੋਹਣਾ ਲੱਗਦਾ ਵੀ ਹੁਣ ਤਾਂ ਸੋ ਟੁੱਟ ਆ ਸਾਰਾ। ਉੱਪਰੋਂ ਵੀ ਜਾ ਕੇ ਮੈਂ ਤੁਹਾਨੂੰ ਵਿਖਾਵਾਂਗਾ। ਤੇ ਫਿਰ ਜਿਹੜਾ ਆਹ ਥੋੜਾ ਜਿਹਾ ਇੱਥੋਂ ਛੋਟਾ ਖੂਹ ਬਣਾਇਆ, ਕਿਉਂਕਿ ਜਦੋਂ ਪਾਣੀ ਧਰਤੀ ਦੇ ਥੱਲੋਂ ਸਿੰਮਦਾ ਸੀ ਨਾ, ਆਪਣੇ ਪੰਜਾਬ ਦਾ ਲੈਵਲ ਸੀਗਾ ਕੋਈ ਪੰਤਾਲੀ ਕੁ ਫੁੱਟ ਦਾ ਸੀਗਾ, ਪੰਤਾਲੀ ਕੁ ਫੁੱਟ ਤੋਂ ਪਾਣੀ ਸਿੰਮਦਾ ਹੁੰਦਾ ਸੀਗਾ ਖੂਹਾਂ ਦੇ ਵਿੱਚ, ਜਿਹੜਾ ਹੌਲੀ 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 ਡਾਊਨ ਹੁੰਦਾ ਹੁੰਦਾ, ਹੁਣ ਜਿਹੜਾ ਦੋ ਸੌ ਢਾਈ ਸੌ ਫੁੱਟ ਤੇ ਜਾ ਕੇ ਵੀ ਪੀਣ ਦੇ ਲਾਇਕ ਪਾਣੀ ਚੰਗਾ ਨਹੀਂ ਮਿਲਦਾ। ਤੇ ਆਹ ਦੇਖੋ ਤੁਸੀਂ ਇੱਥੋਂ ਆ ਜਿਹੜੀ, ਤੇ ਆਹ ਤੁਸੀਂ ਦੇਖੋ ਵੀ ਆਹ ਜਿਹੜੇ ਖੂਹ ਦਾ ਜਿਹੜਾ ਮੇਨ ਦਰਵਾਜ਼ਾ ਐਵੇਂ ਦਾ ਵੀ ਤੁਸੀਂ ਛੋਟਾ ਮਹਿਲ ਬੋਲ ਸਕਦੇ ਹੋ, ਕਿਉਂਕਿ ਮਕਬਰਾ ਤਾਂ ਨਹੀਂ ਗਾ ਇਹ। ਤੇ ਤੁਸੀਂ ਦੇਖੋ ਵੀ ਉਸ ਸਮੇਂ ਦੇ ਵਿੱਚ ਜਿਹੜੇ ਖੂਹ ਸੀ, ਖੂਹਾਂ ਨੂੰ ਵੀ ਕਿੰਨਾ ਵਧੀਆ ਤਰੀਕੇ ਨਾਲ ਰੱਖੇ। ਮਹਾਰਾਜੇ ਸਰਾਂ ਦੇ ਵਿੱਚ ਆਉਂਦੇ, ਉਹ ਦੂਰੋਂ ਇਹ ਜਿਹੜੇ ਕੋਸ ਮੀਨਾਰ ਨੂੰ, ਥੰਮ ਨੂੰ ਵੇਖ ਕੇ ਆਪਦਾ ਰਸਤਾ ਲੱਭ ਲੈਣ, ਵੀ ਉਹਨਾਂ ਨੂੰ ਇਹ ਪਤਾ ਲੱਗ ਜੇ ਵੀ ਆਪਾਂ ਸਹੀ ਜਾਂਦੇ ਪਏ। ਤੇ ਇਹਦਾ ਨਾਂ ਹੈਗਾ ਜੀ ਕੋਸ ਮੀਨਾਰ, ਤੇ ਇਹਨੂੰ ਨਾਨਕਸ਼ਾਹੀ ਇੱਟਾਂ ਦੇ ਨਾਲ ਚਿਣਿਆ ਗਿਆ ਤੇ ਇਹਦੇ ਵਿੱਚ ਚੂਨਾ ਪੱਥਰ ਵੀ ਲਾਇਆ ਗਿਆ। ਹੁਣ ਤਾਂ ਇਹਨੂੰ ਦੁਬਾਰਾ ਰੈਨੋਵੇਟ ਕੀਤਾ ਗਿਆ ਹੈ, ਕਿਉਂਕਿ ਪਹਿਲਾਂ ਇਹ ਐਵੇਂ ਦਾ ਨਹੀਂ ਸੀਗਾ। ਇਹਦੀਆਂ ਤਾਂ ਜਿਹੜੀਆਂ ਸਾਰੀਆਂ ਇੱਟਾਂ ਨਾਨਕਸ਼ਾਹੀ ਇੱਟਾਂ ਉਹ ਬਾਹਰੋਂ ਹੀ ਦਿਸਦੀਆਂ ਸੀ। ਹੁਣ ਤਾਂ ਇਹਨੂੰ ਪਲਸਤਰ ਕੀਤਾ ਗਿਆ ਮੋਟੀ ਰੇਤਾ ਨਾਲ। ਤੇ ਜਿਹੜਾ ਤੁਸੀਂ ਆ ਉੱਤੇ ਦੇਖਦੇ ਪਏ ਜੀ, ਇਹ ਸਾਰਾ ਇਹਨੂੰ ਚੂਨਾ ਪੱਥਰ ਲਾਇਆ ਹੈ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਆਪਣੇ ਨਵੇਂ ਮਸਤ ਤਾਜ਼ੇ ਵਲੋਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਤੁਹਾਨੂੰ ਪੁਰਾਣੇ ਇਤਿਹਾਸ ਨਾਲ, ਪੁਰਾਣੇ ਕਲਚਰ ਨਾਲ ਰੂਬਰੂ ਕਰਾਉਂਦੇ ਰਹਿੰਦੇ ਆਪਣੇ ਪੰਜਾਬ ਦੇ, ਆਪਣੇ ਭਾਰਤ ਦੇ ਇਤਿਹਾਸ ਨਾਲ। ਤੇ ਅੱਜ ਦੇ ਵਲੋਗ ਵਿੱਚ ਫਿਰ ਆਪਾਂ ਤੁਹਾਨੂੰ ਇੱਕ ਪੁਰਾਣੀ ਲੋਕੇਸ਼ਨ ਤੇ ਤੇ ਪੁਰਾਣੇ ਇਤਿਹਾਸ ਬਾਰੇ ਦੱਸਣ ਲੱਗੇ ਆ। ਤੇ ਵਲੋਗ ਨਾਲ ਐਵੇਂ ਕੰਟੀਨਿਊ ਬਣੇ ਰਹੇ। ਤੇ ਜੇ ਤੁਸੀਂ ਅਜੇ ਤੱਕ ਆਪਣੀ ਵੀਡੀਓ ਨੂੰ ਲਾਈਕ ਨਹੀਂ ਕੀਤਾ ਤੇ ਲਾਈਕ ਠੋਕ ਦਿਓ। ਜੇ ਤੁਸੀਂ ਵੀਡੀਓ ਵੇਖਦੇ ਹੋ ਤੇ ਚੰਗੀਆਂ ਲੱਗਦੀਆਂ ਤੇ ਤੁਸੀਂ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਉਹ ਵੀ ਕਰ ਲਓ। ਤੇ ਆਪਾਂ ਐਵੇਂ ਤੁਹਾਨੂੰ ਸਾਰੀ ਦੁਨੀਆ ਘੁਮਾ ਦੇਣੀ ਘਰੇ ਬੈਠਿਆਂ ਨੂੰ। ਤੇ ਇੱਕ ਗੱਲ ਮੈਂ ਦੱਸਾਂ ਵੀ ਗਰਮੀ ਬਹੁਤ ਜ਼ਿਆਦਾ ਯਾਰ, ਗਰਮੀ ਦੇ ਵਿੱਚ ਵਲੋਗਿੰਗ ਕਰਨੀ ਬੜੀ ਔਖੀ ਹੁੰਦੀ, ਤੇ ਇਸ ਕਰਕੇ ਲਾਈਕ ਠੋਕ ਦਿਆ। ਤੇ ਮੈਂ ਦਰਅਸਲ ਜਿਹੜੀ ਮੈਂ ਚੀਜ਼ ਅੱਜ ਤੁਹਾਨੂੰ ਵਿਖਾਉਣ ਲੱਗਾ, ਉਹਨੂੰ ਪੁਰਾਣੇ ਟਾਈਮ ਦਾ ਤੁਸੀਂ ਜੀ ਪੀ ਐਸ ਕਹਿ ਸਕਦੇ ਹੋ। ਤਾਂ ਵੈਸੇ ਤਾਂ ਉਹਦਾ ਨਾਂ ਹੀ ਕੋਸ ਮੀਨਾਰ, ਪਰ ਆਪਾਂ ਜੀ ਪੀ ਐਸ ਵੀ ਕਹਿ ਸਕਦੇ ਹਾਂ। ਜਿਵੇਂ ਹੁਣ ਆਪਾਂ ਗੂਗਲ ਪੇ, ਜਿਵੇਂ ਹੁਣ ਆਪਾਂ ਗੂਗਲ ਮੈਪ ਦੀ ਇਹ ਸਹਾਇਤਾ ਨਾਲ ਆਪਾਂ ਇੱਕ ਤੋਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੇ ਰਸਤਾ ਲੱਭਣ ਵਿੱਚ, ਉਸੇ ਤਰ੍ਹਾਂ ਆਹ ਜਿਹੜਾ ਤੁਸੀਂ ਵੇਖਦੇ ਪਏ ਜੇ ਨਾ, ਆਹ ਜਿਹੜਾ ਪੱਠਾ ਟਾਈਪ ਇਹ, ਪਰ ਇਹ ਪੱਠਾ ਨਹੀਂ ਗਾ, ਇਹਦਾ ਨਾਂ ਹੈਗਾ ਜੀ ਕੋਸ ਮੀਨਾਰ। ਮੈਂ ਪਿੱਛੇ ਜਾ ਕੇ ਤੁਹਾਨੂੰ ਵਿਖਾਉਣਾ ਵੀ ਆਹ ਦੇਖੋ, ਇਹ ਪੁਰਾਣਿਆਂ ਸਮਿਆਂ ਦਾ ਇਹ ਹੈਗਾ, ਇਹ ਥੰਮ ਕੋਸ ਮੀਨਾਰ ਇਹਨੂੰ ਕਹਿੰਦੇ ਸੀਗੇ। ਜ਼ਿਆਦਾਤਰ ਜੇ ਐਵੇਂ ਦੀ ਜਿਹੜੀਆਂ ਕੋਸ ਮੀਨਾਰਾਂ ਨਾ, ਇਹ ਸ਼ੇਰ ਸ਼ਾਹ ਸੂਰੀ ਨੇ ਬਣਵਾਈਆਂ ਸੀਗੀਆਂ, ਕਿਉਂਕਿ ਸ਼ੇਰ ਸ਼ਾਹ ਸੂਰੀ ਨੇ ਬਥੇਰੀਆਂ ਐਵੇਂ ਦੀਆਂ ਸਰਾਵਾਂ ਬਣਾਈਆਂ ਸੀਗੀਆਂ। ਸਰਾਂ ਤੋਂ ਕੁਝ ਕਿਲੋਮੀਟਰ ਦੂਰ ਦੋਵਾਂ ਪਾਸਿਆਂ ਤੇ ਐਵੇਂ ਦੇ ਕੋਸ ਮੀਨਾਰ ਤਿਆਰ ਕਰਵਾਏ ਸੀ। ਇਹ ਮਹਾਰਾਜੇ ਸਰਾਂ ਦੇ ਵਿੱਚ ਆਉਂਦੇ, ਉਹ ਦੂਰੋਂ ਇਹ ਜਿਹੜੇ ਕੋਸ ਮੀਨਾਰ ਨੂੰ, ਥੰਮ ਨੂੰ ਵੇਖ ਕੇ ਆਪਦਾ ਰਸਤਾ ਲੱਭ ਲੈਣ, ਵੀ ਉਹਨਾਂ ਨੂੰ ਇਹ ਪਤਾ ਲੱਗ ਜੇ ਵੀ ਆਪਾਂ ਸਹੀ ਜਾਂਦੇ ਪਏ। ਤੇ ਇਹਦਾ ਨਾਂ ਹੈਗਾ ਜੀ ਕੋਸ ਮੀਨਾਰ, ਤੇ ਇਹਨੂੰ ਨਾਨਕਸ਼ਾਹੀ ਇੱਟਾਂ ਦੇ ਨਾਲ ਚਿਣਿਆ ਗਿਆ ਤੇ ਇਹਦੇ ਵਿੱਚ ਚੂਨਾ ਪੱਥਰ ਵੀ ਲਾਇਆ ਗਿਆ। ਹੁਣ ਤਾਂ ਇਹਨੂੰ ਦੁਬਾਰਾ ਰੈਨੋਵੇਟ ਕੀਤਾ ਗਿਆ ਹੈ, ਕਿਉਂਕਿ ਪਹਿਲਾਂ ਇਹ ਐਵੇਂ ਦਾ ਨਹੀਂ ਸੀਗਾ। ਇਹਦੀਆਂ ਤਾਂ ਜਿਹੜੀਆਂ ਸਾਰੀਆਂ ਇੱਟਾਂ ਨਾਨਕਸ਼ਾਹੀ ਇੱਟਾਂ ਉਹ ਬਾਹਰੋਂ ਹੀ ਦਿਸਦੀਆਂ ਸੀ। ਹੁਣ ਤਾਂ ਇਹਨੂੰ ਪਲਸਤਰ ਕੀਤਾ ਗਿਆ ਮੋਟੀ ਰੇਤਾ ਨਾਲ। ਤੇ ਜਿਹੜਾ ਤੁਸੀਂ ਆ ਉੱਤੇ ਦੇਖਦੇ ਪਏ ਜੀ, ਇਹ ਸਾਰਾ ਇਹਨੂੰ ਚੂਨਾ ਪੱਥਰ ਲਾਇਆ ਹੈ। ਜਿਹੜੇ ਕੋਸ ਮੀਨਾਰ ਸੀ ਨਾ, ਉਸ ਜ਼ਮਾਨੇ ਦੇ ਵਿੱਚ ਜਦੋਂ ਆਪਣੇ ਭਾਰਤ ਤੇ ਪਾਕਿਸਤਾਨ ਦੀ ਵੰਡ ਨਹੀਂ ਹੋਈ ਸੀ, ਮੁਗਲਾਂ ਦੇ ਜ਼ਮਾਨੇ ਦੇ ਵਿੱਚ ਐਵੇਂ ਦੇ ਕੋਸ ਮੀਨਾਰ ਲ਼ਾਹੌਰ ਤੋਂ ਲੈ ਕੇ ਤੇ ਦਿੱਲੀ ਤੱਕ ਐਵੇਂ ਦੇ ਕੋਸ ਮੀਨਾਰ ਲੱਗੇ ਹੋਏ, ਹਰਿਆਣੇ ਦੇ ਵਿੱਚ ਵੀ ਲੱਗੇ ਨੇ ਤੇ ਗਾਂਹ ਦਿੱਲੀ ਦੇ ਵਿੱਚ ਵੀ ਲੱਗੇ ਨੇ। ਯਾਨੀ ਕਿ ਜਿੱਥੇ ਜਿੱਥੇ ਸਰਾਂ ਹੁੰਦੀ ਸੀ, ਉਹ ਤੋਂ ਇੱਕ ਕਿਲੋਮੀਟਰ ਪਿੱਛੇ ਐਵੇਂ ਦਾ ਕੋਸ ਮੀਨਾਰ ਲਾਇਆ ਜਾਂਦਾ ਸੀਗਾ ਤੇ ਇੱਕ ਕਿਲੋਮੀਟਰ ਅੱਗੇ ਲਾਇਆ ਜਾਂਦਾ ਚਾਹੁੰਦਾ। ਜਿਹੜਾ ਦਿੱਲੀਓਂ ਆਉਂਦਾ ਪਿਆ ਬੰਦਾ, ਉਹਨੂੰ ਵੀ ਕੋਈ ਰਸਤਾ ਲੱਭਣ ਵਿੱਚ ਪ੍ਰੋਬਲਮ ਨਾ ਆਵੇ ਤੇ ਜਿਹੜਾ ਲਾਹੌਰੋਂ ਆਉਂਦਾ ਪਿਆ ਕੋਈ ਬੰਦਾ, ਉਹਨੂੰ ਵੀ ਰਸਤਾ ਲੱਭਣ ਦੇ ਵਿੱਚ ਨਾ ਕੋਈ ਦਿੱਕਤ ਆਵੇ। ਤੇ ਚਲੋ ਫਿਰ ਵੀਡੀਓ ਨਾਲ ਐਵੇਂ ਬਣੇ ਰਹੋ, ਹੋਰ ਵੀ ਆਪਾਂ ਤੁਹਾਨੂੰ ਘੈਂਟ ਘੈਂਟ ਪਲੇਸ, ਪੁਰਾਣੇ ਪਲੇਸ ਵਿਖਾਉਂਦੇ ਰਹਿੰਦੇ। ਚਲੋ ਫਿਰ ਚੱਲਦੇ। ਮਿੱਤਰੋ, ਘੁੰਮਦੇ ਘੁੰਮਦੇ ਆਪਾਂ ਪਹੁੰਚ ਗਏ ਪਿੰਡ ਸਰਾਏ, ਤੇ ਜਿਹਨੂੰ ਕਿ ਸਰਾਏ ਅਮਾਨਤ ਖਾਂ ਵੀ ਕਹਿੰਦੇ ਨੇ, ਸਰਾਂ ਵੀ ਕਹਿ ਦਿੰਦੇ ਪਿੰਡ ਨੂੰ। ਵੀ ਇੱਥੇ ਬਹੁਤ ਵੱਡਾ ਖੂਹ ਬਣਿਆ ਵਾ, ਉਹਨੂੰ ਬਾਗੜੀ ਸ਼ਾਇਦ ਬੋਲਦੇ ਨੇ, ਪਰ ਮੈਨੂੰ ਪੱਕਾ ਕਨਫਰਮ ਨਹੀਂ ਹੈਗਾ। ਵੀ ਬੜਾ ਵੱਡਾ ਖੂਹ ਬਣਿਆ। ਜਿਹੜੀ ਇਹ ਸਰਾਂ ਬਣਾਈ ਸੀ ਨਾ ਅਮਾਨਤ ਖਾਂ, ਜਿਹੜਾ ਇਹ ਅਮਾਨਤ ਖਾਂ ਸੀਗਾ, ਉਹ ਸ਼ੇਰ ਸ਼ਾਹ ਸੂਰੀ ਦਾ ਸਾਲਾ ਸੀਗਾ, ਯਾਨੀ ਕਿ ਸਾਲੇ ਭਣੋਈਏ ਸੀਗੇ। ਤੇ ਸ਼ੇਰ ਸ਼ਾਹ ਸੂਰੀ ਵੀ ਰਾਜਾ ਹੁੰਦਾ ਸੀਗਾ ਤੇ ਸਰਾਏ ਅਮਾਨਤ ਖਾਂ ਜਿਹੜਾ ਉਹ ਵੀ ਰਾਜਾ ਹੁੰਦਾ ਸੀਗਾ। ਤੇ ਸ਼ੇਰ ਸ਼ਾਹ ਸੂਰੀ ਦੇ ਸਾਲੇ ਨੇ, ਅਮਾਨਤ ਖਾਂ ਨੇ ਇਹ ਜਿਹੜੀ ਸਰਾਂ ਬਣਵਾਈ ਸੀਗੀ। ਤੇ ਜਿਹੜਾ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸਿਆ ਨਾ ਕੋਸ ਮੀਨਾਰ, ਇਹ ਸਭ ਇਹਨਾਂ ਦੇ ਅੰਡਰ ਹੀ ਆਉਂਦੇ ਵਾ। ਤੇ ਇੱਥੇ ਇੱਕ ਛੋਟਾ ਜਿਹਾ ਮਹਿਲ ਬਣਿਆ ਵਾ, ਮਹਿਲ ਦੇ ਵਿੱਚ ਹੀ ਖੂਹ ਬਣਾਇਆ ਵਾ। ਤੇ ਆਹ ਤੁਸੀਂ ਦੇਖੋ ਵੀ ਆਹ ਜਿਹੜੇ ਖੂਹ ਦਾ ਜਿਹੜਾ ਮੇਨ ਦਰਵਾਜ਼ਾ ਐਵੇਂ ਦਾ ਵੀ ਤੁਸੀਂ ਛੋਟਾ ਮਹਿਲ ਬੋਲ ਸਕਦੇ ਹੋ, ਕਿਉਂਕਿ ਮਕਬਰਾ ਤਾਂ ਨਹੀਂ ਗਾ ਇਹ। ਤੇ ਤੁਸੀਂ ਦੇਖੋ ਵੀ ਉਸ ਸਮੇਂ ਦੇ ਵਿੱਚ ਜਿਹੜੇ ਖੂਹ ਸੀਗੇ, ਖੂਹਾਂ ਨੂੰ ਵੀ ਕਿੰਨਾ ਵਧੀਆ ਤਰੀਕੇ ਨਾਲ ਰੱਖਿਆ ਜਾਂਦਾ ਸੀਗਾ। ਇਹਦੇ ਅੰਦਰ ਖੂਹ ਹੈ, ਬਹੁਤ ਵੱਡਾ ਖੂਹ, ਉਹ ਵੀ ਮੈਂ ਤੁਹਾਨੂੰ ਜਾ ਕੇ ਵਿਖਾਉਣਾ। ਵੀ ਆਹ ਤੁਸੀਂ ਦੇਖੋ ਵੀ ਨਾਨਕਸ਼ਾਹੀ ਇੱਟਾਂ ਨਾਲ ਇਹ ਬਣਾਇਆ ਗਿਆ। ਤੇ ਹੁਣ ਜਿਹੜੀ ਇਹਦੀ ਕੰਸਟਰਕਸ਼ਨ ਉਹ ਸੈਂਟਰ ਗੌਰਮੈਂਟ ਵੱਲੋਂ ਹੁੰਦੀ ਪਈ ਹੈ ਸਾਰੀ। ਜਿਹੜੀ ਅਮਾਨਤ ਖਾਂ ਦੀ ਸਰਾਂ ਹੈ, ਉਹਦੀ ਵੀ ਕੰਸਟਰਕਸ਼ਨ ਦੁਬਾਰਾ ਹੋਈ ਥੋੜ੍ਹੀ ਬਹੁਤੀ, ਤੇ ਇਹਦੀ ਵੀ ਦੁਬਾਰਾ ਹੋਈ। ਆਹ ਤੁਸੀਂ ਦੇਖੋ ਵੀ ਪਲਸਤਰ ਕੀਤਾ ਗਿਆ, ਵੀ ਜਿਹੜੀਆਂ ਨਾਨਕਸ਼ਾਹੀ ਇੱਟਾਂ ਲੱਗੀਆਂ ਉਹਨੂੰ ਪਲਸਤਰ ਕੀਤਾ ਗਿਆ। ਤਾਂ ਥੱਲੇ ਡਾਟ ਲਾਈ ਹੈ, ਉਹ ਡਿੱਗਣ ਵਾਲਾ ਨਾ, ਜਿਹੜੀ ਇਹਦੀ ਗੋਥਿਕ ਸਟਾਈਲ ਦੀ ਛੱਤ ਉਹ ਡਿੱਗਣ ਵਾਲੀ, ਤਾਂ ਜੋ ਇਹ ਡਿੱਗ ਨਾ ਸਕੇ, ਵੀ ਉਸ ਕਰਕੇ ਇਹਨੂੰ ਡਾਟ ਦੁਬਾਰਾ ਲਾਈ ਵੀ ਇੱਥੇ ਖੜ੍ਹੀ ਰਵੇ।
ਵੀ ਤੁਸੀਂ ਦੇਖੋ ਵੀ ਟਾਈਮ ਦੇ ਹਿਸਾਬ ਤੇ ਤਾਂ ਇਹ ਜਿਹੜੀ ਸਾਰੀ ਬਿਲਡਿੰਗ ਏ, ਇਹ ਢਹਿ ਢੇਰੀ ਹੋ ਗਈ ਵਾ। ਵੀ ਜਿੱਦਾਂ ਸਰਾਏ ਅਮਾਨਤ ਖਾਂ ਦਾ ਗੇਟ ਨਾ, ਉਦਾਂ ਹੀ ਇਹ ਵੀ ਗੇਟ ਤਿਆਰ ਕੀਤਾ ਗਿਆ ਤੇ ਤਾਜ ਮਹਿਲ ਦਾ ਵੀ ਇਦਾਂ ਹੀ ਸੀਗਾ। ਤੇ ਆਹ ਦੇਖੋ ਤੁਸੀਂ, ਮੁਗਲ ਸ਼ੈਲੀ ਦੀ ਇਹ ਜਿਹੜੀ ਆ ਤੁਸੀਂ ਸਾਹਮਣੇ ਤੁਸੀਂ ਦੇਖੋ ਉੱਪਰੋਂ ਉੱਪਰੋਂ ਉੱਤੋਂ ਤੀਰ ਜਿਹੇ ਤਰ੍ਹਾਂ ਦੀ ਬਣੀ ਹੋਈ, ਇਹ ਮੁਗਲ ਸ਼ੈਲੀ ਦੀ ਏ। ਤੇ ਉਹ ਵੇਖੋ ਵੀ ਆਲੇ ਵੀ ਬਹੁਤ ਸੋਹਣੇ ਲੱਗਦੇ ਪਏ। ਵੀ ਹੁਣ ਤਾਂ ਜਿਹੜਾ ਇਹਦਾ ਕੰਸਟਰਕਸ਼ਨ ਹੈ ਉਹ ਬੜੀ ਵਿਗੜ ਗਈ, ਹੋ ਸਕਦਾ ਵੀ ਇਹਦੇ ਆ ਜਿਹੜੇ ਚਾਰੇ ਪਾਸੇ ਕੁਰਾਨ ਸ਼ਰੀਫ ਦੀਆਂ ਆਇਤਾਂ ਵੀ ਲਿਖੀਆਂ ਹੋਣ। ਤੇ ਮੈਂ ਤੁਹਾਨੂੰ ਇਹ ਪਹਿਲਾਂ ਸਾਰਾ ਦਿਖਾਉਣਾ ਚਾਰੇ ਪਾਸੋਂ ਵੀ ਹੁਣ ਦੇਖੋ ਤੁਸੀਂ ਵੀ ਕਿਵੇਂ ਢਹਿ ਢੇਰੀ ਹੋਇਆ ਪਿਆ ਵਾ। ਤੇ ਆਹ ਤੁਸੀਂ ਦੇਖੋ ਵੀ ਕਿੰਨੀਆਂ ਮੋਟੀਆਂ ਮੋਟੀਆਂ ਕੰਧਾਂ ਨੇ ਤੇ ਚੂਨੇ ਪੱਥਰ ਨਾਲ ਤਿਆਰ ਕੀਤਾ ਗਿਆ। ਵੀ ਕਈ ਮਹਿਲ ਚੂਨੇ ਪੱਥਰ ਨਾਲ ਬਣਾਉਂਦੇ ਸੀ ਤੇ ਕਈ ਮਹਿਲ ਮਿੱਟੀ ਦੇ ਹੀ ਬਣਾਉਂਦੇ ਸੀਗੇ। ਤੇ ਆਹ ਚੂਨੇ ਪੱਥਰ ਨਾਲ ਤਿਆਰ ਕੀਤਾ ਗਿਆ, ਨਾਨਕਸ਼ਾਹੀ ਇਹਦੇ 'ਚ ਇੱਟ ਵਰਤੀ ਗਈ। ਤੇ ਆਹ ਤੁਸੀਂ ਦੇਖੋ ਵੀ ਉਸ ਟਾਈਮ ਦੇ ਇਹ ਜਿਹੜਾ ਖੂਹ ਦਾ ਗੇਟ ਹੈ ਹਨਾ, ਵੀ ਇਹਦੇ ਵਿੱਚ ਹੋ ਸਕਦੇ ਵੀ ਉਹਨਾਂ ਦੇ ਜਿਹੜੇ ਸੈਨਿਕ ਵੀ ਰਹਿੰਦੇ ਹੋਣ। ਤੇ ਆਹ ਤੁਸੀਂ ਦੇਖੋ ਵੀ ਮੈਂ ਹੁਣ ਅੰਦਰ ਆ ਗਿਆ ਤੇ ਆਹ ਕੰਧਾਂ ਵੇਖੋ ਵੀ ਕਿੰਨੀਆਂ ਕਿੰਨੀਆਂ ਚੌੜੀਆਂ ਬਣਾਈਆਂ ਗਈਆਂ। ਤੇ ਆਹ ਵੇਖੋ ਤੁਸੀਂ, ਗੋਥਿਕ ਸਟਾਈਲ ਦੀ ਛੱਤ ਪਾਈ ਹੈ ਤੇ ਤੇ ਮੁਗਲ ਸ਼ੈਲੀ ਦੇ ਇਹਨੂੰ ਬਣੇ ਆਲੇ। ਆਲਾ ਵੀ ਮੈਂ ਤੁਹਾਨੂੰ ਵਿਖਾਉਣਾ ਵੀ ਆਹ ਦੇਖੋ ਤੁਸੀਂ ਆਲਾ, ਆਹ ਵੇਖੋ ਵੀ ਇੱਥੋਂ ਕਿੰਨਾ ਸੋਹਣਾ ਵੇਖਣ ਨੂੰ ਲੱਗਦਾ ਪਿਆ। ਵੀ ਜਦੋਂ ਇਹ ਪੂਰਾ ਮੁਕੰਮਲ ਹੋਇਆ ਨਾ, ਵੀ ਉਦੋਂ ਕਿੰਨਾ ਸੋਹਣਾ ਲੱਗਦਾ। ਵੀ ਹੁਣ ਤਾਂ ਥੋੜ੍ਹਾ ਟੁੱਟ ਭੱਜ ਹੋਈ ਪਈ ਹੈ ਨਾ, ਥੋੜ੍ਹਾ ਨਹੀਂ ਸੋਹਣਾ ਲੱਗਦਾ। ਵੀ ਜਦੋਂ ਇਹ ਪੂਰਾ ਮੁਕੰਮਲ ਬਣ ਕੇ ਤਿਆਰ ਹੋਇਆ, ਉਸ ਜਿਹੜਾ ਅਮਾਨਤ ਖਾਂ ਰਾਜਾ, ਉਹਨੂੰ ਕਿੰਨੀ ਖੁਸ਼ੀ ਹੋਈ ਹੋਣੀ ਵੀ ਜਿਹੜਾ ਮੇਰਾ ਜਿਹੜਾ ਮਹਿਲ ਇਹ ਬਣ ਕੇ ਤਿਆਰ ਹੋ ਗਿਆ। ਤੇ ਹੁਣ ਵੇਖੋ ਤੁਸੀਂ ਢਹਿ ਢੇਰੀ ਹੋਇਆ ਪਿਆ ਵਾ। ਇੱਧਰ ਬਾਹਰਲੇ ਪਾਸੋਂ ਮੈਂ ਤੁਹਾਨੂੰ ਵਿਖਾਉਣਾ ਵੀ ਆਹ ਦੇਖੋ ਤੁਸੀਂ, ਹੁਣ ਤਾਂ ਸਿਰਫ ਆਸੇ ਜਿਹੜੀਆਂ ਸਾਰੀਆਂ ਨਾਨਕਸ਼ਾਹੀ ਇੱਟਾਂ ਉਹ ਹਾਈ ਦਿਸਦੀਆਂ ਪਈਆਂ ਨੇ, ਤਾਂ ਜਿਹੜੀ ਦੁਬਾਰਾ ਜਿਹੜੀ ਮਾੜੀ ਮੋਟੀ ਕੰਸਟਰਕਸ਼ਨ ਹੋਈ ਹੈ ਉਹ ਦਿਸਦੀ ਪਈ। ਤੇ ਹੁਣ ਚਲੋ ਮੈਂ ਤੁਹਾਨੂੰ ਖੂਹ ਵੀ ਵਿਖਾਉਣਾ ਵੀ ਇੱਥੇ ਖੂਹ ਵੀ ਹੈਗਾ ਵਾ। ਆਹ ਦੇਖੋ ਤੁਸੀਂ, ਆਹ ਜੇ ਖੂਹ ਆ, ਸਾਰਾ ਖੂਹ ਨੂੰ ਜਾਂਦੀਆਂ ਪਈਆਂ ਪੌੜੀਆਂ ਥੱਲੇ। ਤੇ ਆਪਾਂ ਜਾਂਦੇ ਹੁਣ ਥੱਲੇ। ਵੀ ਉਦੋਂ ਯਾਰ ਤੁਸੀਂ ਵੀ ਉਦੋਂ ਜਿਹੜਾ ਇੰਨਾ ਵੱਡਾ ਖੂਹ ਬਣਾਇਆ ਨਾ ਸਾਰੀ ਸਰਾਂ ਦਾ, ਜੇ ਵੀ ਸਾਰੀ ਸਰਾਂ ਇੱਥੋਂ ਪਾਣੀ ਲਿਜਾਂਦੀ ਹੋਣੀ, ਇੱਥੋਂ ਵਰਤਦੀ ਹੋਣੀ। ਇੱਦਾਂ ਆ ਜਿਹੜੇ ਖੂਹ ਦਾ ਪਾਣੀ ਇੱਥੋਂ ਤੱਕ ਆ ਜਾਂਦੇ ਨੇ ਤੇ ਇੱਥੋਂ ਭਰ ਕੇ ਅਗਾਂਹ ਉਹ ਲੈ ਕੇ ਜਾਂਦੇ ਹੁੰਦੇ ਸੀ। ਬਾਗੜੀ ਸ਼ਾਇਦ ਉਹਨੂੰ ਯਾਰ ਬਾਗੜੀ ਬੋਲਦੇ, ਮੈਨੂੰ ਪੂਰੀ ਪਤਾ ਨਹੀਂ ਵੀ ਇਹਨੂੰ ਕੀ ਬੋਲਦੇ। ਜੇ ਤੁਹਾਨੂੰ ਪਤਾ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਤੇ ਆਹ ਦੇਖੋ ਵੀ ਉੱਪਰੋਂ ਖੂਹ ਦਾ ਐਦਾਂ ਦਾ ਉੱਪਰੋਂ ਛੱਤ ਪਾਈ ਗੋਥਿਕ ਸਟਾਈਲ ਦੀ। ਤੇ ਆਹ ਦੇਖੋ ਵੀ ਆਲੇ, ਆਲੇ ਯਾਰ ਛੱਡਦੇ ਹੀ ਛੱਡਦੇ ਸੀ ਮੁਗਲ ਸ਼ੈਲੀ ਦੇ ਆਲੇ ਸੋਹਣੇ ਬਹੁਤ ਲੱਗਦੇ ਸੀ। ਵੀ ਆਹ ਦੇਖੋ ਤੁਸੀਂ, ਆਹ ਦੇਖੋ ਕਿੰਨਾ ਸੋਹਣਾ ਲੱਗਦਾ ਉੱਪਰੋਂ ਉੱਪਰੋਂ ਚੰਨ ਉੱਤੋਂ ਚਾਨਣ ਆਉਂਦਾ ਪਿਆ ਤੇ ਵੇਖੋ ਕਿੰਨਾ ਸੋਹਣਾ ਲੱਗਦਾ ਪਿਆ। ਤੇ ਮੈਂ ਤੁਹਾਨੂੰ ਖੂਹ ਵੀ ਦਿਖਾਉਣਾ ਵੀ।
ਤੇ ਮਿੱਤਰੋ, ਆਹ ਦੇਖੋ ਵੀ ਆਹ ਸਾਰਾ ਜਿੰਨਾ ਤੁਸੀਂ ਵੇਖਦੇ ਪਏ ਜੇ ਨਾ, ਇਹ ਸਾਰਾ ਖੂਹ ਹੀ ਜੇ। ਵੇਖੋ, ਇਹ ਨਾਨਕਸ਼ਾਹੀ ਇੱਟ ਨਾਲ ਚਿਣਿਆ ਗਿਆ। ਯਾਰ, ਇੱਕ ਗੱਲ ਦੱਸਾਂ ਵੀ ਜਿੰਨੇ ਅੱਜ ਤੱਕ ਮੈਂ ਤੁਹਾਨੂੰ ਖੂਹ ਵਿਖਾਏ ਨੇ ਤੇ ਆਪ ਵੇਖੇ ਨਾ, ਉਹਨਾਂ ਸਾਰਿਆਂ ਖੂਹਾਂ ਨਾਲੋਂ ਇਹ ਵੱਡਾ ਜੇ। ਪਹਿਲੇ ਨੰਬਰ ਤੇ ਟੌਪ ਦਾ ਖੂਹ ਇਹ ਜੇ, ਸਾਰਿਆਂ ਤੋਂ ਵੱਡਾ ਖੂਹ ਇਹੀ ਮੈਂ ਅੱਜ ਤੱਕ ਹਾਲੇ ਵੇਖਿਆ ਵੀ ਜਿੰਨੇ ਤੁਹਾਨੂੰ ਮੈਂ ਪਲੇਸ ਵਿਖਾਏ ਨੇ ਇੱਦਾਂ ਦੀ ਹਿਸਟਰੀਕਲ ਪਲੇਸ। ਤੇ ਵੇਖੋ ਇਹ ਚੌੜਾ ਕਿੰਨਾ ਵਾ, ਡੂੰਘਾ ਥੋੜ੍ਹਾ ਘੱਟ ਹੀ ਏ। ਆ ਸਾਰਾ ਉੱਪਰੋਂ ਵੀ ਜਾ ਕੇ ਮੈਂ ਤੁਹਾਨੂੰ ਵਿਖਾਵਾਂਗਾ। ਤੇ ਫਿਰ ਜਿਹੜਾ ਆਹ ਥੋੜ੍ਹਾ ਜਿਹਾ ਇੱਥੋਂ ਛੋਟਾ ਖੂਹ ਬਣਾਇਆ, ਕਿਉਂਕਿ ਜਦੋਂ ਪਾਣੀ ਧਰਤੀ ਦੇ ਥੱਲੋਂ ਸਿੰਮਦਾ ਸੀ ਨਾ, ਆਪਣੇ ਪੰਜਾਬ ਦਾ ਲੈਵਲ ਸੀਗਾ ਕੋਈ ਪੰਤਾਲੀ ਕੁ ਫੁੱਟ ਦਾ ਸੀਗਾ, ਪੰਤਾਲੀ ਕੁ ਫੁੱਟ ਤੋਂ ਪਾਣੀ ਸਿੰਮਦਾ ਹੁੰਦਾ ਸੀਗਾ ਖੂਹਾਂ ਦੇ ਵਿੱਚ, ਜਿਹੜਾ ਹੌਲੀ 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 ਡਾਊਨ ਹੁੰਦਾ ਹੁੰਦਾ, ਹੁਣ ਜਿਹੜਾ ਦੋ ਸੌ ਢਾਈ ਸੌ ਫੁੱਟ ਤੇ ਜਾ ਕੇ ਵੀ ਪੀਣ ਦੇ ਲਾਇਕ ਪਾਣੀ ਚੰਗਾ ਨਹੀਂ ਮਿਲਦਾ। ਤੇ ਆਹ ਦੇਖੋ ਤੁਸੀਂ ਇੱਥੋਂ ਆਹ ਜਿਹੜੀ ਬਾਗੜੀ ਨਾ, ਇਹਦੀਆਂ ਪੌੜੀਆਂ ਨੇ, ਤੇ ਆਹ ਜਿਹੜਾ ਉਹ ਟੌਪ ਤੋਂ ਮੈਂ ਆਇਆ ਸੀਗਾ। ਤੇ ਆਹ ਹੁਣ ਆਪਾਂ ਤਾਂ ਜਾਣਾ। ਤੇ ਇਹ ਕੀ ਏ? ਇਹ ਕੀ ਏ?
ਇਹ ਕੂਆ।
ਹੂੰ ਖੂਹ ਆ। ਪਹਿਲਾਂ ਇਹਨੇ ਕੋਠਾ ਦੱਸਿਆ ਸੀ ਤੇ ਹੁਣ ਖੂਹ ਦੱਸਿਆ। ਤੇ ਮਿੱਤਰੋ, ਜੇ ਤੁਹਾਨੂੰ ਵਧੀਆ ਲੱਗਾ ਤੇ ਲਾਈਕ ਠੋਕ ਦਿਆ, ਤੇ ਹੋਰ ਆਪਾਂ ਤੁਹਾਨੂੰ ਗਾਂਹ ਚੱਲ ਕੇ ਐਵੇਂ ਦੇ ਪਲੇਸ ਵਿਖਾਉਣੇ ਆ। ਆਹ ਵੇਖੋ ਤੁਸੀਂ, ਜਿਹੜਾ ਮੈਂ ਤੁਹਾਨੂੰ ਪਹਿਲਾਂ ਥੱਲੋਂ ਵਿਖਾਇਆ ਸੀ ਨਾ ਖੂਹ, ਆਹ ਦੇਖੋ ਵੀ ਉੱਤੋਂ ਕਿੰਨਾ ਵੱਡਾ ਲੱਗਦਾ ਪਿਆ। ਸੱਚੀ ਯਾਰ, ਇਹਦਾ ਕੋਈ ਡਾਇਆਮੀਟਰ ਹੋ ਸਕਦਾ ਮੇਰੇ ਖਿਆਲ ਦੇ ਵਿੱਚ ਸੱਠ ਤੋਂ ਅੱਸੀ ਫੁੱਟ ਦੇ ਕਰੀਬ ਹੋ ਸਕਦਾ ਵੀ ਡਾਇਆਮੀਟਰ ਇਹਦਾ। ਆਊਟ ਡਾਇਆ, ਇਨ ਡਾਇਆ ਥੋੜ੍ਹਾ ਘੱਟ ਹੋ ਸਕਦਾ, ਆਊਟ ਡਾਇਆ ਇਹਦਾ ਕੋਈ ਸੱਠ ਤੋਂ ਅੱਸੀ ਇੱਧਰ ਨੂੰ ਹੋ ਸਕਦਾ, ਅੱਸੀ ਨੂੰ ਚੌੜਾ ਹੋ ਸਕਦਾ ਤੇ ਅੱਸੀ ਨੂੰ ਲੰਬਾ ਹੋ ਸਕਦਾ। ਤੇ ਇਹ ਜੇ ਸ਼ੇਰ, ਤੇ ਇਹ ਜੇ ਸਰਾਏ ਅਮਾਨਤ ਖਾਨ ਦਾ ਖੂਹ, ਯਾਨੀ ਕਿ ਅਮਾਨਤ ਖਾਨ ਨੇ ਇਹ ਬਣਵਾਇਆ ਸੀਗਾ। ਹੋ ਸਕਦਾ ਤੁਸੀਂ ਇਹ ਸੋਚੋ ਵੀ ਉਸ ਟਾਈਮ ਤੇ ਜਿਹੜਾ ਖੂਹ ਵੀ ਕਿੰਨੇ ਪਿੰਡਾਂ ਨੂੰ ਸਿੰਚਾਈ ਦਾ ਕੰਮ ਕਰਦਾ ਹੋਣਾ ਨਾ, ਇਹ ਕੋਈ ਪੈਲੀਆਂ ਵਾਸਤੇ, ਖੇਤੀ ਵਾਸਤੇ ਵਰਤਦੇ ਹੋਣੇ, ਡੰਗਰਾਂ ਦੇ ਪੀਣ ਵਾਸਤੇ ਰੱਖਦੇ, ਕਿਉਂਕਿ ਉਸ ਟਾਈਮ ਤੇ ਵੀ ਜਿਹੜੇ ਜਾਨਵਰ ਸੀ ਜਿਵੇਂ ਹਾਥੀ, ਘੋੜੇ, ਰਥ, ਉਹ ਉਹ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਰੱਖੇ ਜਾਂਦੇ ਸੀ, ਤੇ ਉਹਨਾਂ ਦਾ ਸਾਰਿਆਂ ਦਾ ਨਿਪਟਾਰਾ, ਸਿੰਚਾਈ ਦਾ ਕੰਮ ਇਹ ਖੂਹ ਕਰਦਾ ਸੀਗਾ ਸਰਾਂ ਦਾ। ਤੇ ਆਹ ਦੇਖ ਦੇਖੋ ਤੁਸੀਂ, ਇੱਧਰੋਂ ਤਾਂ ਮੈਂ ਤੁਹਾਨੂੰ ਦਿਖਾ ਹੀ ਦਿੱਤਾ ਵਾ। ਯਾਰ, ਜਿਹੜੇ ਇਹਨਾਂ ਦੇ ਪਲੇਸ ਹੁੰਦੇ ਨਾ, ਵੇਖ ਕੇ ਬਹੁਤ ਵਧੀਆ ਲੱਗਦਾ ਵੀ ਕਾਰਾਗਰੀ, ਇੱਕ ਤਾਂ ਕਾਰਾਗਰੀ ਪਤਾ ਲੱਗਦੀ ਵੀ ਉਸ ਟਾਈਮ ਤੇ ਦੇਖੋ ਜੀ ਕਿੰਨੇ ਇਹ ਵਧੀਆ ਕਾਰੀਗਰ ਹੁੰਦੇ ਸੀ, ਹੈ ਨਾ। ਜੇ ਅੱਜ ਦੇ ਜ਼ਮਾਨੇ ਦੇ ਆਪਾਂ ਕਾਰੀਗਰਾਂ ਦੀ ਗੱਲ ਕਰੀਏ ਤੇ ਉਹ ਜੇ ਆਪਾਂ ਕੋਈ ਪੰਦਰਾਂ ਵੀਹ ਫੁੱਟ ਪੜਦੀ ਉੱਚੀ ਕਰਾਉਣੀ ਹੋਵੇ ਚਾਰ ਇੰਚੀ, ਤੇ ਉਹੀ ਹੈ ਨਾ ਉਹਦੇ 'ਤੇ ਹੀ ਪੰਜ ਸੱਤ ਦਿਨ ਲਾ ਦਿੰਦੇ ਵੀ ਤਿੰਨ ਤਿੰਨ ਫੁੱਟ ਦੀ ਉਹ ਚੱਕਣੀ ਹੁੰਦੀ ਨਾ। ਤੇ ਉਸ ਟਾਈਮ 'ਤੇ ਵੇਖੋ ਵੀ ਇੱਟਾਂ ਨਾਲ ਹੀ, ਵੇਖੋ ਵੀ ਮਿੱਟੀ ਦੇ ਨਾਲ ਹੀ ਕਿੰਨਾ ਵਧੀਆ ਚਿਣਦੇ ਹੁੰਦੇ ਸੀਗੇ ਆਲੇ ਵੇਖੋ।
ਮੇਰੇ ਵੀਰੋ, ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੇ, ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay, bye.